ਪਠਾਨਕੋਟ ਸੀ ਇਹ ਸਟਾਫ ਦੇ ਹੱਥ ਲਗੀ ਕਾਮਯਾਬੀ 1 ਕਿਲੋ 132 ਗ੍ਰਾਮ ਚਰਸ ਨੇ 2 ਲੱਖ ਰੁਪਿਆ ਨੂੰ ਕੀਤਾ ਕਾਬੂ ਆਪ ਕਰਦੇ ਸੰਚਰਸ ਦਾ ਨਸ਼ਾ ਤਿਆਰ 2000 ਰੁਪਈ ਹਿਮਾਚਲ ਦੇ ਰਹਿਣ ਵਾਲੇ ਨਸ਼ਿਆਂ ਦੇ ਖਿਲਾਫ ਛੇੜੀ ਜੰਗ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਿੱਥਾਂ-ਥਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਉੱਥੇ ਹੀ ਦੂਜੇ ਪਾਸੇ ਸੀ ਇਹ ਸਟਾਫ ਵੱਲੋਂ ਵੀ ਨਸ਼ੇ ਨੂੰ ਠਲ ਪਾਉਣ ਦੇ ਲਈ ਵੱਖ-ਵੱਖ ਹੋਪਰਾਲੇ ਕੀਤੇ ਜਾ ਰਹੇ ਨੇ ਜਿਸ ਤੇ ਚੱਲਦੇ ਪਠਾਨਕੋਟ ਵਿਖੇ ਸੀ ਇਹ ਸਟਾਫ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲੋਂ 1 ਕਿਲੋ 132 ਗ੍ਰਾਮ ਚਰਸ ਬਰਾਮਦ ਹੋਈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਨਸ਼ੇ ਦਾ ਵਪਾਰ ਕਰਨ ਦੇ ਲਈ ਪਠਾਨਕੋਟ ਵਿਖੇ ਆਏ ਹੋਏ ਨੇ ਜੇਕਰ ਪੁਲਿਸ ਵੱਲੋਂ ਮੁਸ਼ਤੈਦੀ ਵਿਖਾਈ ਜਾਵੇ ਤਾਂ ਉਹਨਾਂ ਨੂੰ ਫੜਿਆ ਜਾ ਸਕਦਾ ਹੈ ਜਿਸ ਦੇ ਚਲਦੇ ਸੀ ਇਹ ਸਟਾਫ ਵੱਲੋਂ ਸਿੰਬਲ ਚੌਂਕ ਵਿਖੇ ਨਾਕਾ ਲਗਾਇਆ ਗਿਆ ਅਤੇ ਨਾਕੇ ਦੌਰਾਨ ਆਏ ਇਨ੍ਹਾਂ ਦੋਨਾਂ ਸ਼ਖਸਾਂ ਦੀ ਜਦ ਤਲਾਸ਼ੀ ਲਈ ਗਈ ਤਾਂ ਇਨ੍ਹਾਂ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ ਦੋਹੇ ਨੌਜਵਾਨ ਹਿਮਾਚਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜਾ ਯੋਧ ਨਸ਼ਾ ਵਿਰੁੱਧ ਮਹੀਨ ਚਲਾਈਏ ਲਾਈ ਗਈ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ-ਨਿਰਦੇਸ਼ ਤੇ ਸੀ ਇਹ ਸਟਾਫ ਵੱਲੋਂ ਸਿੰਬਲ ਚੌਂਕ ਦੇ ਨੇੜੇ ਨਾਕਬੰਦੀ ਕੀਤੀ ਹੋਈ ਸੀ ਜੋ ਦਰਾਨੇ ਨਾਕੀਬੰਦੀ ਦੋ ਜਿਹੜੇ ਨੌਜਵਾਨ ਕਾਬੂ ਕੀਤੇ ਤੇ ਜਿੰਨਾ ਕੋਲ ਕਰੀਬ 1150 ਗ੍ਰਾਮ ਜਿਹੜਾ ਚਰਸ਼ ਬਰਾਮਦ ਹੋਈ ਔਰ ਬਰਾਮਦ ਕਰਕੇ ਥਾਣਾ ਡਿਵੀਜ਼ਨ ਨੰਬਰ 1 ਚ ਮੁਕਦਮਾ ਦਰਜ ਕੀਤਾ ਗਿਆ ਔਰ ਇਹ ਦੋਸ਼ੀਆਂ ਦੇ ਨਾਮ ਨੇ ਇੱਕ ਦਾ ਨਾਮ ਲਿਆਕਤ ਅਲੀ ਜੋ ਕਿ ਤੀਸੇ ਦਾ ਰਹਿਣਾ ਲਹਿਮਾਚਲ ਪ੍ਰਦੇਸ਼ ਦਾ ਤੇ ਜਿਸ ਕੋਲ 110 ਗ੍ਰਾਮ ਚਰਸ਼ ਬਰਾਮਦ ਹੈ ਤੇ ਇੱਕ ਦਾ ਨਾਮ ਕਿਉਮਖਾਂ ਉਰਫ ਰਿੰਕੂ ਇਹ ਵੀ ਤੀਸੇ ਦਾ ਰਹਿਣਾ ਲਾ ਹਿਮਾਚਲ ਪ੍ਰਦੇਸ਼ ਦਾ ਇਹਦੇ ਕੋਲ 1 ਕਿਲੋ 22 ਗ੍ਰਾਮ ਜਿਹੜੀ ਆ ਹੈਰਨ ਬਰਾਮਦ ਹੋਈ ਕਿਤੀ ਗਈ ਚਾਰਸ ਬਰਾਮਦ ਕੀਤੀ ਗਈ ਪਹਿਲੇ ਤੋਂ ਮੁਕੱਦਮਾ ਨਵੀਂ ਤੋਂ ਇਹਨਾਂ ਚੋ ਇਹ ਪੁਸ਼ਗਿਸ਼ ਚੱਲ ਰਹੀ ਹੈ ਤਫਤੀਸ਼ ਦਾ ਪਾਰਟ ਆ ਕਿਸੇ ਦਾ ਕਿੱਥੋਂ ਲਿਆ ਰਹੇ ਕਿਸੇ ਇਹ ਤੀਸੇ ਤੋਂ ਉੱਥੋਂ ਹੀ ਦਾ ਫਿੱਲਾ ਲਾਈਏ ਤੇ ਉੱਥੋਂ ਲੈ ਕੇ ਆਏ ਨੇ ਔਰ ਤਿਆਰ ਵੀ ਖੁਦ ਹੀ ਕਰਦੇ ਨੇ ਕੋਈ ਨਾ ਦੀ ਕੋਈ ਬੈਕਗ੍ਰਾਉਂਡ ਹਿਸਟਰੀ ਦਿਖਲੀ ਹੈ ਕੋਈ ਟਾਲ ਡੇਟ ਜਾਂ ਕਿੱਥੇ ਜਲਦੇ ਆ ਜੇ ਤਫਤੀਸ਼ ਚੱਲ ਰਹੀ ਹੈ ਦੇਖੋ ਦਰਾਂ ਨੇ ਤਫਤੀਸ਼ ਚੀਜ਼ਾਂ ਹੋਰ ਵੀ ਹੋ ਸਕਦੀਆਂ ਰਿਕਵਰੀ ਵੀ ਹੋਰ ਹੋ ਸਕਦੀ ਹੈ ਹਾਂਜੀ ਬਿਲਕੁਲ ਅੱਜ ਕਰਾਂਗੇ ਰਮਾਨ ਪੇਸ਼ ਕਰ ਰਿਹਾ ਅੱਜ ਔਰ ਮਾਮਲਾ ਲੈ ਕੇ ਨਾਲ ਦੀ ਅਗਲੀ ਕੋਸ਼ਿਸ਼ ਕੀਤੀ ਜਾਏਗੀ ਮਾਮਲਾ ਕਿੱਧਰ ਕੀਤਾ ਗਿਆ ਮਾਮਲਾ ਮਕਦਮਾ ਮਕਦਮਾ ਨਖਲਾ ਚ ਚਰਚਾ ਦਾ ਮਕਦਮਾ ਦਰਜ ਕੀਤਾ ਥਾਣਾ ਡਿਵੀਜ਼ਨ ਅਮ੍ਰਿਕ ਚ